ਮੇਰਾ ਨਾਮ ਜੀ ਰਜੇਸ਼ ਕੁਮਾਰ ਆ ਸਨ ਆਫ ਨੌਕਦਾਸ ਵਾਸੀ ਕੋਟ ਮੀਆਂ ਸਾਹਿਬ ਸਾਡਾ ਸਰ ਇੱਕ ਜ਼ਮੀਨੀ ਬਾਤ ਚੱਲ ਰਿਹਾ 2020 ਦਾ ਸਰ ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਇਹਨਾਂ ਨੇ ਸਰ 12 ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ ਜਿਹਦੇ ਵਿੱਚ ਸਾਡੇ ਘਰ ਦਾ ਪਣ ਤੋੜ ਕੀਤੀ ਆ ਨੁਕਸਾਨ ਕਾਫੀ ਕੀਤਾ ਇਹਨਾਂ ਨੇ ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਾਰੇ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ ਜਿਹਦੇ ਵਿੱਚ ਸਾਡ ਨੂੰ ਸੱਟਾਂ ਵੀ ਲੱਗੀਆਂ ਮੈਂ ਸਾਡੇ ਮੈਂ ਤੇ ਮੇਰੇ ਚਾਚਾ ਜੀ ਅਸੀਂ ਦੋਵੇਂ ਜਾਣੇ ਸਰ ਐਡਮਿਟ ਰਏ ਆ ਦੋ ਦਿਨ ਹਸਪੀਟਲ ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀ ਆ ਜਿਹੜ ਉਹਨਾਂ ਨੇ ਸਰਪੁਲਿਸ ਨੂੰ ਵੀ ਸਾਰਾ ਜਦੋਂ ਮੌਕੇ ਤੇ ਆਈਏ ਸਾਨੂੰ ਵੀ ਮੰਗਾ ਰਿਆ ਵੱਖਰਾ ਸਨ ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਾਰਾ ਨੂੰ ਛਤਿਆਂ ਦੇ ਮੋਟਰਸਾਈਕਲ ਭੈਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡਓਵਰ ਕਰਕੇ ਅਸੀਂ ਉਹਨਾਂ ਨੂੰ ਪਰਾ ਆ ਕੇ ਮੁੜ ਕੇ ਸਾਰ ਅਸੀਂ ਐਡਮਿਟ ਮੋਟਰਸਾਈਕਲ ਸਾਲ 15 ਸੀ 15 ਮੋਟਰਸਾਈਕਲ ਜਿਹੜੇ ਅਸੀਂ ਹੈਂਡਓਵਰ ਖੁਦ ਕੀਤੇ ਸਰਪੁਲਿਸ ਨੂੰ ਕਿਉਂਕਿ ਜਦੋਂ ਸਾਰ ਇਹਨਾਂ ਨੇ ਸਾਡੇ ਬਾਹਰ ਹਮਲਾ ਕੀਤਾ ਸਰ ਉਦੋਂ ਸਾਰ ਅਗਰ ਸਰ ਪੁਲਿਸ ਟਾਈਮ ਸੇ ਨਾ ਆਂਦੀ ਤੇ ਸਾਡਾ ਸਾਰ ਬਚਾ ਨਹੀਂ ਹੋਣਾ ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਸਰਪੁਲਿਸ ਦਾ ਬਸ ਸਾਰੇ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਕਿਹਦੀ ਸੰਗਤ ਤੁਹਾਡਾ ਇਹਨਾਂ ਨੇ ਸਾਡੇ ਪਹਿਲਾਂ ਸੀਸ਼ੇ ਦੇ ਕਮਰੇ ਭੰਨੇ ਆ ਜੇ ਉਹਦੇ ਬਾਅਦ ਸਾਰ ਸਾਡੇ ਘਰ ਦੇ ਸ਼ੀਸ਼ੇ ਦੇ ਦਰਵਾਜ਼ੇ ਬਾਰੀਆਂ ਸਭ ਕੁਝ ਸਰ ਭੰਨੇ ਆ ਰੋੜੇ ਮਾਰ ਕੇ ਸਰ ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਭ ਪੂਰਾ ਕੀਤਾ ਸਾਡਾ ਸਰ ਸਾਡੇ ਸੱਟਾਂ ਚ ਕਾਫੀ ਲੱਗੀਆਂ ਪਰ ਸਾਡੇ ਦੋਵਾਂ ਜੀ ਜ਼ਿਆਦਾ ਲੱਗੀਆਂ ਸਰ ਮੇਰੇ ਤੇ ਮੇਰੇ ਚਾਚਾ ਜੀ ਹੁਣ ਤੁਸੀਂ ਕੀ ਚਾਹੁੰਦੇ ਹੋ ਹੁਣ ਇਹ ਸਾਰੇ ਸਰਕਾਰ ਦੇ ਇਹ ਚਾਹੁੰਦੇ ਆ ਵੀ ਸਾਰਾ ਹੱਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਹੇ ਹੱਲੇ ਵੀ ਜਾਨ ਦੇ ਖਤਰਾ ਸਰ ਸਾਨੂੰ ਹਜੇ ਹਜੇ ਵੀ ਖਤਰਾ ਤੇ ਅਸੀਂ ਸਰ ਕਹਿੰਦੇ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ ਇਹਦਾ ਸਰ ਗੈਂਗਸਟਰਾਂ ਨਾਲ ਵੀ ਕਾਫੀ ਲਿੰਕ ਹੈ ਥੋੜੇ ਦਿਨ ਪਹਿਲਾਂ ਇਹਨਸਰਾ ਡੱਕਾ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਵਾਰ ਕਰੋ ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ ਪਰ ਜਦਸ ਰਹੀ ਫਿਰ ਵੀ ਅਸੀਂ ਸਰ ਕੋਈ ਕੰਪਲੇਟ ਵੀ ਕੀਤੀ ਉਦੋਂ ਵੀ ਕਾਫੀ ਜਾਣੇ ਸਾਰੇ ਆੜ ਕੇ ਆਏ ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ ਸੀ ਲੇਡੀਜ਼ ਘਰ ਸੀ ਉਦੋਂ ਵੀ ਸਾਰੇ ਇਹਨਾਂ ਨੇ ਆ ਕੇ ਆ ਕੰਮ ਕੀਤਾ ਸਰ ਉਹਦੇ ਬਾਅਦ ਸਰ ਲਾਸਟ ਦਿਨ ਇਹ ਆ ਕੰਮ ਕਰਦਾ ਜਿਹੜਾ ਘਰੇ ਆ ਕੇ ਸਾਡਾ ਨੁਕਸਾਨ ਕਰੇ ਸਾਰੇ ਤਾਂ ਸਾਰੇ ਕਿ ਪਰਚੇ ਚੱਲ ਰਿਹਾ ਵਾ ਤੇ ਉਹ ਵੀ ਸਾਰਾ ਉਹਦਾ ਜਮਾਨਤਾਚਾਰ ਵੀ ਕੈਨਸਲ ਹੋਈ ਦੀਆਂ ਉਹਦੇ ਚ ਬਟ ਉਹ ਚਾਹਲੇ ਵੀ ਇਹੀ ਕਿਉਂ ਤੇ ਕਿਹੜੀ ਤਰ੍ਹਾਂ ਲੱਗੇ ਅਸੀਂ ਸਰ ਕਹਿੰਨੇ ਵੀ ਜਿਹੜਾ ਸਰ ਸਾਡੇ ਘਰ ਨੂੰ ਨੁਕਸਾਨ ਕੀਤਾ ਇਕ ਸਰ 352 ਲੱਗੇ ਸਰ ਇਹਨਾਂ ਤੇ ਦੂਜਾ ਸਰ ਜੋ ਹੋਰ ਜੜੀ ਬਣਦੀ ਸਾਡੇ ਜਿਹੜਾ ਜੋ ਨੁਕਸਾਨ ਕੀਤਾ ਜੋ ਵੀ ਕੀਤਾ ਜੋ ਕਾਨੂੰਨੀ ਕਾਰਵਾਈ ਬਣਦੀ ਸਰ ਸਰਕਾਰ ਨੂੰ ਮੰਗ ਇਹ ਹੋਈ ਆ ਤੇ ਸਾਡਾ ਇਨਸਾਫ ਹੋਇਆ ਜਾ ਸਾਨੂੰ ਸਰ ਮੇਰਾ ਨਾਮ ਰਮਿਤ ਆਇਆ ਤੇ ਸਾਡੇ ਘਰ ਤੇ ਵਿਖੋ ਪਹਿਲਾਂ ਵੀ ਸਾਡੇ ਵੀ ਮਤਲਬ ਇਹ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹੈ ਤੇ ਹੁਣ ਇਹਨਾਂ ਨੇ ਪਿੰਡ ਮਤਲਬ ਇਹ ਸਾਹਮਣੇਕਾਰ ਵਾਲਿਆਂ ਨੇ ਵੀ ਬੰਦੇ ਪੁਆਏ ਨੇ ਯੰਗਸਟਰ ਜਿਹੜੇ ਬੰਦੇ ਸੀ ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਇਹ ਬੰਦੇ ਆਉਂਦੇ ਨੇ ਆਪਣਾ ਕੈਮਰਾ ਪਰੇ ਕਰ ਲੋ ਜਾਂ ਲਵਾ ਲਓ ਹਾਂ ਸਾਨੂੰ ਕੋਸ਼ਿਸ਼ ਵੀ ਕਰੋ ਉਹ ਵੀ ਸਾਡੇ ਕੋਲ ਵੀਡੀਓ ਪਈਆਂ ਨੇ ਹੈ ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ ਸਾਡੇ ਘਰ ਵੀ ਤੋਨ ਪਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੀ ਵੀ ਸਟਾਂ ਲਾਈਆਂ ਨੇ ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਅਰਜ਼ੀ ਹੈ ਕਿ ਇਹਦੇ ਤੇ ਜੋ ਵੀ ਕਾਰਵਾਈ ਬੰਦੀ ਹੈ ਨਾ ਸਖਤ ਤੋਂ ਸਖਤ ਕਾਰਵਾਈ ਬਣੇ ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਰ ਖਤਰਾ ਹੈਗਾ ਆ ਉਹ ਵੀ ਸਮੈਗ ਵੀ ਵੇਚ ਦਿਆ ਸਾਰਾ ਕੁਝ ਵੀ ਵੇਦ ਦੇ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੀ ਆਇਆ ਜਿਹੜੇ ਸਾਡੇ ਘਰ ਚ ਕੋਈ ਨਹੀਂ ਆਇਆ ਫਿਰ ਕਿਦਾਂ ਗਏ ਘਰੋਂ ਪੰਜੀ ਪੁਲਸ ਆਈ ਸੀ ਜੇ ਪੁਲਸ ਵਾਲੇ ਨਾ ਆਂਦੇ ਤੇ ਫੇਰ ਕੋਵਾ ਭਾਈ ਸਾਡਾ ਜਿਆਦਾ ਸਾਨੂੰ ਭਾਈ ਮਾਰ ਮਾਰਕੁੱਟ ਜੰਦੇ ਜਾਂ ਮਾਰ ਹੀ ਜਾਂਦੇ ਭਾਈ ਇੱਕ ਜਣੇ ਨੂੰ ਮੋਰਸਾ ਦਾ ਸਾਰੇ ਆਪਣੇ ਛੱਡ ਗਏ ਸੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ ਟ੍ਰੈਲੀ ਚ ਪਾ ਕੇ ਫਿਰ ਥਾਣੇ ਛੱਡ ਕੇ ਆਏ ਆਂ ਅਸੀਂ ਮੇਰਾ ਨਾਮ ਜੋਤੀ ਆ ਮੈਂ ਪਿੰਡ ਕੋਟ ਮੀਆਂ ਸਾਹਿਬ ਦੇ ਰਹਿਣ ਵਾਲੀ ਆ ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪੁਆਏ ਨੇ ਸਾਡੇ ਸਾਹਮਣੇ ਘਰ ਰਹਿੰਦੇ ਨੇ ਅਣਪਛਾਤੇ ਬੰਦੇ ਆਏ ਨੇ ਸਾਡੇ ਘਰ ਬਹੁਤ ਜ਼ਿਆਦਾ ਇਟ ਰੋੜਾ ਬਹੁਤ ਚੱਲਿਆ ਹੈ ਸ਼ੀਸ਼ੇ ਵਗੈਰਾ ਸਭ ਤੋੜਦੇ ਸਾਡੇ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਨੂੰ ਜਾਨ ਮਾਰਨ ਦਾ ਖਤਰਾ ਹੈ ਅਸੀਂ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ ਅਸੀਂ ਇਸ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ ਕੋਈ ਮੈਂਬਰ ਸਰਪੰਚ ਨਹੀਂ ਆਇਆ ਕੋਈ ਸਾਡੇ ਘਰ ਨਹੀਂ ਆਇਆ ਸਿਰਫ ਉਹ ਦਿਨ ਜਿੱਦਾਂ ਪੁਲਿਸ ਆਈ ਹੈ ਉਹਨਾਂ ਨੇ ਸਾਡੇ ਆਣ ਕੇ ਸਾਡੀ ਹੈਲਪ ਕੀਤੀ ਹੈ ਤੇ ਫੇਰੇ ਉਹ ਭੱਜੇ ਆ ਉਹ ਭੱਜ ਗਏ ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫੇਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਉੱਪਰ ਟਰਾਲੀ 'ਚ ਲਾਦਾ ਕੇ ਤੇ ਪੁਲਿਸ ਥਾਣੇ ਛੱਡ ਕੇ ਆਈਆਂ ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਤੀ ਨਹੀਂ ਬੱਚੋ ਕੀਤੀ ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਕੋਲ ਹੁਣ ਖਤਰੇ 'ਚ ਰਹ ਰਹੇ ਹਾਂ ਜੀ ਹੁਣ ਵੀ ਡਰ 'ਚ ਰਹ ਰਹੇ ਹਾਂ ਅਸੀਂ ਸਾਰੀ ਰਾਤ ਸਾਰੀ ਰਾਤ ਇਹੀ ਹੁੰਦਾ ਕਿ ਕੋਈ ਨਾ ਕੋਈ ਆ ਕੇ ਸਾਡੇ ਘਰ ਹਮਲਾ ਨਾ ਕਰਦੇ ਕਿੰਨੇ ਬੰਦੇ ਆਏ 50 60 ਬੰਦੇ ਆਏ ਸੀ ਇਤੋਂ ਵੀ ਵੱਧ ਹੀ ਹੋਣਗੇ ਘਟ ਨਹੀਂ ਹੋਣਗੇ ਹੁਣ ਕੀ ਮੰਗ ਕਰਦੇ ਸਰ ਮੰਗ ਇਹੀ ਇਹੀ ਕਰਦੇ ਆਂ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਵੀ ਫੜਿਆ ਜਾਵੇ ਜੇ ਆਪਾਂ ਜਿਹਦੇ ਨੇ ਆਪਣੇ ਘਰੋਂ ਭੱਜ ਕੇ ਗਏ ਦੇ ਨੇ ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ ਧਮਕੀਆਂ ਹਜੇ ਵੀ ਦੇ ਰਹੇ ਨੇ ਫੋਨ ਤੇ 2425 ਸਵਾ ਗਰੀਬ 9 ਵਜੇ ਥਾਣਾ ਕਲਾਂੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਜਿਸ ਦੇ ਸਬੰਧ ਵਿੱਚ ਚੌਕੀ ਇੰਚਾਰਜ ਵੱਲੋਂ ਮੁਕੇ ਤੇ ਜਾ ਕੇ ਮਲਾਜਾ ਕੀਤਾ ਗਿਆ ਤੇ ਰਿਟਨ ਰਜੇਸ਼ ਕੁਮਾਰ ਦੇ ਬਿਆਨਾਂ ਤੇ ਐਫ ਪੀ ਨੰਬਰ 46 ਅੰਡਰ ਸੈਕਸ਼ਨ 115 ਸਬਸੈਕਸ਼ਨ 2 1324 ਸਬਸੈਕਸ਼ਨ 4 355 ਸਬਸੈਕਸ਼ਨ 3 191 ਸਬਸੈਕਸ਼ਨ 2 190 ਪੀ ਐਨ ਆਰ ਤੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਰਤੀ ਜਾਰੀ ਹੈ